ਹਾਂ ਵੀ ਭਰਾਵੋ, ਮੱਝ ਆ ਮੋਹਰਾ ਨਸਲ ਦੀ ਵਿਕਾਊ ਇੱਕ, ਤੀਜੇ ਸੂਏ ਆ, ਬਹੁਤ ਵਧੀਆ ਨਸਲ ਚ ਆ, ਕੱਦ ਕਾਠ ਬਹੁਤ ਜ਼ਿਆਦੇ ਆ ਤੇ ਦੁੱਧ
ਸੋਲਾਂ।
ਬਹੁਤ ਵਧੀਆ ਦੋ ਸੂਏ ਇਹਨਾਂ ਨੇ ਚੋਇਆਗਾ। ਕੋਈ ਇਹਦੇ 'ਚ ਕੋਈ ਨੁਕਸ ਨਹੀਂ ਕਿਸੇ ਪੱਖੋਂ। ਬੇਸ਼ੱਕ ਕੋਈ ਕੈ ਦਿਨ ਰਹਿ ਗਏ ਚੋਣ 'ਚ ਇਹਦੇ?
ਇਹਦੇ ਸੱਤ ਦਿਨ ਰਹਿ ਗਏ।
ਸੱਤ ਦਿਨ ਇਹਦੇ ਸੂਣ 'ਚ ਬਾਕੀ ਆ ਤੇ ਸੋਲਾਂ ਲੀਟਰ ਦੁੱਧ ਪਿਛਲੇ ਸੂਏ ਨੇ ਦਿੱਤਾਗਾ।
ਸੋਲਾਂ ਲੀਟਰ ਦੁੱਧ ਦਿੱਤਾ ਜੀ।
ਤੇ ਬਾਈਆਂ ਦਾ ਆਪਾਂ ਉੱਪਰ ਨੰਬਰ ਚਲਾਵਾਂਗੇ, ਜੇ ਕਿਸੇ ਵੀਰ ਨੂੰ ਲੋੜ ਹੋਵੇ ਤਾਂ ਮੱਝ ਖਰੀਦ ਸਕਦਾ। ਡੀਸੀ ਨੰਬਰਦਾਰ, ਪਿੰਡ ਕੋਠਾ ਗੁਰੂ, ਤੇ ਬਾਈ ਆਪਣਾ ਉਹ ਬਾਈ ਦਾ ਨਾਮ ਹੈ ਬਾਈ ਗੁਰਪ੍ਰੀਤ ਨੰਬਰਦਾਰ, ਪਿੰਡ ਕੋਠਾ ਗੁਰੂ।
ਗੁਰਪ੍ਰੀਤ ਸਿੰਘ।
ਤੇ ਦੁਬਾਰੇ ਫੇਰ ਦੱਸ ਦਿੰਦੇ ਆ, ਡੀਸੀ ਨੰਬਰਦਾਰ ਤੇ ਗੁਰਪ੍ਰੀਤ ਨੰਬਰਦਾਰ, ਇਹਨਾਂ ਦੇ ਘਰੇ ਇਹ ਮੱਝ ਖੜੀ ਆ। ਕਿਸੇ ਵੀਰ ਭਰਾ ਨੂੰ ਲੋੜ ਆ ਤੇ ਆਪਦਾ ਵੇਖ ਕੇ ਤੇ ਸੌਦਾ ਕਰ ਸਕਦਾ। ਤੇ ਆਪਾਂ ਨੰਬਰ ਉੱਪਰ ਚਲਾਉਣੇ ਆ ਬਾਈ ਦਾ, ਤੇ ਕੰਟੈਕਟ ਕਰ ਲਿਓ ਬਾਈ ਦਾ। ਤੇ ਧੰਨਵਾਦ, ਮਿਲਦੇ ਆ ਕਿਸੇ ਹੋਰ ਵੀਡੀਓ 'ਚ। ਕਿੰਨੇ ਸੂਏ ਆ ਇਹ?
ਇਹ ਤੀਜੇ।
ਤੀਜੇ ਸੂਣਾ ਗਾ? ਕੱਟ ਕੇ ਬਣਾ ਲਈਏ।
ਹਾਂ, ਤੀਜੇ ਸੀ। ਹਾਂ।
ਹਾਂ ਵੀ ਭਰਾਵੋ, ਮੱਝ ਆ ਮੋਹਰਾ ਨਸਲ ਦੀ ਵਿਕਾਊ ਇੱਕ, ਤੀਜੇ ਸੂਏ ਆ, ਬਹੁਤ ਵਧੀਆ ਨਸਲ ਚ ਆ, ਕੱਦ ਕਾਠ ਬਹੁਤ ਜ਼ਿਆਦੇ ਆ ਤੇ ਦੁੱਧ
ਸੋਲਾਂ।
ਬਹੁਤ ਵਧੀਆ ਦੋ ਸੂਏ ਇਹਨਾਂ ਨੇ ਚੋਇਆਗਾ। ਕੋਈ ਇਹਦੇ 'ਚ ਕੋਈ ਨੁਕਸ ਨਹੀਂ।
ਸੱਤ ਦਿਨ ਰਹਿ ਗਏ।
ਸੱਤ ਦਿਨ ਇਹਦੇ ਸੂਣ 'ਚ ਬਾਕੀ ਆ ਤੇ ਸੋਲਾਂ ਲੀਟਰ ਦੁੱਧ ਪਿਛਲੇ ਸੂਏ ਨੇ ਦਿੱਤਾਗਾ।
ਸੋਲਾਂ ਲੀਟਰ ਦੁੱਧ ਦਿੱਤਾ ਜੀ।
ਤੇ ਬਾਈਆਂ ਦਾ ਆਪਾਂ ਉੱਪਰ ਨੰਬਰ ਚਲਾਵਾਂਗੇ, ਜੇ ਕਿਸੇ ਵੀਰ ਨੂੰ ਲੋੜ ਹੋਵੇ ਤਾਂ ਮੱਝ ਖਰੀਦ ਸਕਦਾ। ਡੀਸੀ ਨੰਬਰਦਾਰ, ਪਿੰਡ ਕੋਠਾ ਗੁਰੂ, ਤੇ ਬਾਈ ਬਾਈ ਗੁਰਪ੍ਰੀਤ ਨੰਬਰਦਾਰ, ਪਿੰਡ ਕੋਠਾ ਗੁਰੂ। ਤੇ ਦੁਬਾਰੇ ਫੇਰ ਦੱਸ ਦਿੰਦੇ ਆ, ਡੀਸੀ ਨੰਬਰਦਾਰ ਤੇ ਗੁਰਪ੍ਰੀਤ ਨੰਬਰਦਾਰ, ਇਹਨਾਂ ਦੇ ਘਰੇ ਇਹ ਮੱਝ ਖੜੀ ਆ। ਕਿਸੇ ਵੀਰ ਭਰਾ ਨੂੰ ਲੋੜ ਆ ਤੇ ਆਪਦਾ ਵੇਖ ਕੇ ਤੇ ਸੌਦਾ ਕਰ ਸਕਦਾ। ਤੇ ਆਪਾਂ ਨੰਬਰ ਉੱਪਰ ਚਲਾਉਣੇ ਆ ਬਾਈ ਦਾ, ਤੇ ਕੰਟੈਕਟ ਕਰ ਲਿਓ ਬਾਈ ਦਾ। ਤੇ ਧੰਨਵਾਦ, ਮਿਲਦੇ ਆ ਕਿਸੇ ਹੋਰ ਵੀਡੀਓ 'ਚ।
ਬਸ ਹੁਣ ਬਸ ਹੁਣ ਸਾਰੀ ਦੀ ਬਣਾ ਲਾ, ਸਾਰੀ ਖੜੀ ਦੀ, ਸਾਰੀ ਖੜੀ ਦੀ ਬਣਾ। ਮੈਂ ਮਾੜਾ ਜਿਹਾ ਪਿੱਛੇ ਨੂੰ ਕਰਕੇ ਬਣਾ ਲਾ ਸਾਰੀ ਦੀ, ਸਾਰੀ ਦੀ ਆ ਗਈ। ਬਸ।